ਫੇਲ ਹੋ ਗਏ ਤਾਂ ਨਾ ਬਤ ਰਹੇ ਹਾਂਜੀ ਸਰ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸਿੱਦੇ ਦਰਬਾਰ ਸਾਹਿਬ ਸਤਿਗੁਰ ਜੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਫਲਸਫਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣੇ ਚਲਾਇਆ ਲੈਂਦਾ ਗੁਰੂ ਨਾਨਕ ਦਾ ਘਰ ਪਰ ਕੱਲ 7 ਤਰੀਕ ਨੂੰ ਜਿਹੜੀ ਖਬਰ ਆਪਾਂ ਸੁਣਦੇ ਆਂ ਇਹ ਦੇਸ਼ ਦੇ ਪੰਜ ਸਾਲ ਭਾਰਤ ਦੀ ਜੰਗ ਦੇ ਅਲਾਲ ਜਾਂ ਇਸ ਤਰ੍ਹਾਂ ਦੇ ਗੋਲੇ ਚੱਲ ਕੇ ਤੇ ਬੇਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਤੇ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਕਿਉਂ ਚੁਣਿਆ ਜਾਂਦਾ ਹੈ ਜਿਵੇਂ ਕੋਈ ਦੋਨੇ ਬਸੇ ਚੜਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਹੈ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਕ ਹੈ ਤੇ ਉਹਨਾਂ ਰਸਤਿਆਂ ਤੋਂ ਲੜਾਈ ਨਿਰਿਆ ਜਾਵੇ ਜਿਹੜੇ ਸਮੁਤੀ ਮਸਤਾਂ ਨੂੰ ਆਪਣੇ ਘਲਾਵੇ ਵਿੱਚ ਲੈਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭਤ ਦਾ ਭਲਾ ਬਾਰ-ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਉਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਤੇ ਗੁਰੂ ਨਾਨਕ ਪਾਤਸ਼ਾਹ ਮਾਲਕ ਦੇ ਐਸੇ ਅਨਸਾਰ ਕਿਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ ਤੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨਾ ਨਾ ਕਰੋ ਵੱਟੋ ਵੱਟ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਪਹਲਗਾਮ ਘਟਨਾ ਦੀ ਗੱਲ ਕਰੀਏ ਉਹ ਬਹੁਤ ਦੁਖਦਾਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੇ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਉਪਜੇ ਨੇ ਤੇ ਜੇ ਸਾਨੂੰ ਇਹ ਨਾ ਪਤਾ ਕਿ ਸਾਨੂੰ ਤਗੜਾ ਸੌਣੇ ਚਾਰੀਆਂ ਤੇ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਜੂ ਯਾਰਕ ਖੇਸਲਾ ਨੂੰ ਜਗ੍ਹਾ ਤੇ ਭੇਜ ਦਿੱਤਾ ਯੂ ਐਸਏ ਭੇਜ ਦਿੱਤਾ ਤੇ ਸਾਨੂੰ ਇਹ ਨਾ ਪਤਾ ਲੱਗਿਆ ਕਿ ਤਹਿਰਗਾਮ ਦੇ ਵਿੱਚ ਘਟਨਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਤੇ ਦਿੱ ਸੰਗਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਸ਼ ਪੜਤਾਲ ਨਹੀਂ ਕੀਤੀ ਅੱਜ ਜਦ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਸਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਕੀਤਾ ਆ ਗਿਆ ਅੱਜ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨਿਆਂ ਨੂੰ ਦੇਖ ਨਕਾਲਾ ਕੀਤਾ ਕਿੰਨਿਆਂ ਦੀਆਂ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਹਾਸਿਆਂ ਦੇ ਰਸੇ ਤੇ ਮੈਂ ਉਹਨਾਂ ਨੇ ਵਾਰ-ਵਾਰ ਉਜਾੜਨ ਲਈ ਸਮਝਦੇ ਹਕੂਮਤਾਂ ਨੂੰ ਤੇ ਜਿਹੜਾ ਤਹਈਆ ਕੀਤਾ ਇਹ ਅੱਜ ਦਾ ਨਹੀਂ 552 ਸਾਲ ਪਹਿਲਾਂ ਜਿਹੜਾ ਗੁਰੂ ਲਾਲ ਪਾਤਸ਼ਾਹ ਮਹਾਰਾਜ ਨੇ ਜੰਜੂ ਦਾ ਖੰਨਣ ਕੀਤਾ ਸੀ ਕਿ ਭਾਈ ਦੇ ਜਨੇਊ ਪੌਣਾ ਹੀ ਆ ਤੇ ਛੁਪ ਬਣਾਵਾ ਦੀ ਨਹੀਂ ਉਹ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ ਹੈ ਸਬਰ ਸੰਤੋਖ ਵਾਲਾ ਹੋਵੇ ਜਪਤ ਵਾਲਾ ਹੋਵੇ ਤੇ ਸਾਰਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੂ ਜੀਕ ਹੈ ਤਾਈ ਤਾਂ ਪਾਡੇ ਘਤ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਿਹਾ 553 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਮ ਮੁਲਕਤਾ ਜਿਹੜੀ ਆਮ ਕਰਤ ਕਰਨ ਵਾਲੇ ਨਾਮ ਜਪਣ ਵਾਲੇ ਵੱਧ ਕੇ ਛਕਣ ਵਾਲਿਓ ਭਾਵੇਂ ਪੰਜਾਬ ਦਾ Hindu ਹੈ ਭਾਵੇਂ ਪੰਜਾਬ ਦਾ Musalman ਹੈ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ईसाई ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ ਬਾਰ ਬਾਰ ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਕਿ ਤੁਹਾਨੂੰ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਗੁਰੂ ਜੀ ਨਾਲ ਕਿਰਪਾ ਕਰਨ ਜਿੱਤੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਪਾਰਤ ਦੇ ਵੀ ਪੁਲਖ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗੁਰਪ੍ਰੀਤ ਸਿੰਘ ਜਿਹੜੇ ਆ ਉਹਨਾਂ ਨੂੰ ਸ਼ਹਾਦਤ ਦਾ ਜੌਲ ਪੀਣਾ ਪਿਆ ਫੀਰਤਨ ਕਰਦੇ ਆ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਕੋਲ ਰਿਟਾਇਰ ਹੋਏ ਤੇ ਫਿਰ ਪੁਲਖ ਦੇ ਗੁਰਦੁਆਰੇ ਵਿੱਚ ਰਾਜੀ ਸਿੰਘ ਜੋ ਸੇਵਾ ਨਿਭਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁਸਤਾ ਦੇ ਵਿੱਚ ਸ਼ਾਂਤੀ ਜਿੱਤੇ ਪੰਜ ਪਿਆਰੇ ਸਹਿਬਾਨਾ ਪਾਸੋਂ ਸੰਤ ਨੇ ਵੀ ਅਮਰ ਸੰਚਾਰ ਸਮਾਜ ਨੂੰ ਤੇ ਅਰਦਾਸ ਕਰਾਈ ਏ ਕਿ ਮਾਨਤ ਨਾਮ ਚੜ੍ਹਦੀ ਕਲਾ ਤੇਰੇ ਭਰੇ ਸਭ ਦਾ ਭਲਾ ਉਤੇ ਆਪਾਂ ਸਾਰੇ ਪਰਬੰਧ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਏ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਪਰ ਨਜਾਇਜ਼ ਦੇ ਕਿਸੇ ਭਗਤ ਤਰੀਕੇ ਨਾਲ ਸੁਖੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਿਆ ਲੈ ਭਾਈ ਦੋਹਾਂ ਦੇਸ਼ਾਂ ਨੂੰ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਵਾਜੂਜੀਤਾ ਖਾਲਸਾ ਵਾਜੂਜੀਤ ਸਤ